ਦੋਸਤੋ ਦੋਸਤੋ ਗਰਮੀ ਦੇ ਦਿਨ ਚੱਲਦੇ ਪਏ ਆ ਤੇ ਗਰਮੀ ਬਹੁਤ ਹੀ ਜ਼ਿਆਦਾ ਪੈਂਦੀ ਪਈ ਹੈ। ਸਾਨੂੰ ਆਪਣਾ ਬਚਾਅ ਖੁਦ ਹੀ ਕਰਨਾ ਪਵੇਗਾ। ਚਲੋ ਅਸੀਂ ਮੇਨ ਗੱਲ ਪਹਿਲਾਂ ਕਰ ਲਈਏ ਕਿ ਸਾਨੂੰ ਆਪਣੀਆਂ ਘਰ ਦੀਆਂ ਛੱਤਾਂ ਦੇ ਉੱਪਰ ਸਾਨੂੰ ਆਪਣੀਆਂ ਘਰ ਦੀਆਂ ਛੱਤਾਂ ਦੇ ਉੱਪਰ ਕੋਈ ਮਿੱਟੀ ਦਾ ਬਰਤਨ ਜਾਂ ਕਿਸੇ ਬਰਤਨ 'ਚ ਪਾਣੀ ਛਾਵੇਂ ਜ਼ਰੂਰ ਰੱਖੋ, ਤਾਂ ਜੋ ਉੱਡਦੇ ਕਾਂ ਚਿੜੀਆਂ ਪਾਣੀ ਪੀ ਸਕਣ। ਜਿਸੇ ਤਰ੍ਹਾਂ ਸਾਨੂੰ ਗਰਮੀ ਲੱਗਦੀ ਹੈ, ਫਰਿੱਜ ਖੋਲ੍ਹ ਕੇ ਠੰਡਾ ਪਾਣੀ ਪੀਣ ਡੈ ਪੈਂਦੇ ਆ, ਤੇ ਉਸ ਤਰ੍ਹਾਂ ਕਾਵਾਂ ਚਿੜੀਆਂ ਨੂੰ ਵੀ ਪਿਆਸ ਲੱਗਦੀ, ਉਹ ਵੀ ਪਾਣੀ ਪੀਣ ਉਹ ਉੱਡਦੇ, ਕਿਉਂਕਿ ਉਹਨਾਂ ਦੇ ਰੱਖੋ ਕਿਤੇ ਛਾਵੇਂ ਤਾਂ ਜੋ ਉਹ ਪਾਣੀ ਠੰਡਾ ਰਹੇ। ਤੇ ਸਾਨੂੰ ਕਾਵਾਂ ਚਿੜੀਆਂ ਵਾਸਤੇ ਮੇਨ ਗੱਲ ਆ ਕਿ ਪਹਿਲਾਂ ਉਹਨਾਂ ਵਾਸਤੇ ਪਾਣੀ ਜ਼ਰੂਰ ਰੱਖੋ। ਸਵੇਰੇ ਉੱਠ ਕੇ ਰੱਖ ਛੱਡਿਆ ਕਰੋ ਕਿ ਕਾਵਾਂ ਚਿੜੀਆਂ ਛਾਵੇਂ ਲੱ- ਰੱਖਿਆ ਕਰੋ ਪਾਣੀ, ਕੀ ਵਿਚਾਰੇ ਉੱਡਦੇ ਵੀ ਕਿਤੇ ਵੀ ਲ- ਉੱਡਦੇ ਆ, ਉਹਨਾਂ ਨੂੰ ਪਾਣੀ ਲੱਭੇ ਤਾਂ ਪਾਣੀ ਪੀਣ। ਦੂਸਰੀ ਗੱਲ ਆ ਕਿ ਇਹ ਗਰਮੀਆਂ ਦੇ ਦਿਨਾਂ ਦੇ ਵਿੱਚ ਆਪਣੇ ਬੱਚੇ ਲੈ ਕੇ ਨਾ ਨਿਕਲੋ। ਇਹ ਗਰਮੀ ਬਹੁਤ ਹੀ ਜ਼ਿਆਦਾ ਪੈਂਦੀ ਪਈ ਹੈ, ਸੰਤਾਲੀ ਅਠਤਾਲੀ ਡਿਗਰੀ ਮਾਨ ਤਾ ਡਿਗਰੀ ਤਾਪਮਾਨ ਆ, ਤੇ ਗਰਮੀ ਦੇ ਵਿੱਚ ਆਪਣਾ ਉਹ ਬਹੁਤ ਔਖਾ, ਤੇ ਬੱਚੇ ਲੈ ਕੇ ਬਾਹਰ ਜਾਵਾਂਗੇ ਤੇ ਕਿੰਨਾ ਮਾੜਾ ਹੋਊਗਾ ਬੱਚਿਆਂ ਲਈ ਵੀ। ਖਾਸ ਗੱਲ ਹੈ ਕਿ ਇਹ ਗਰਮੀ ਜਿਹੜੀ ਪੈਂਦੀ ਪਈ ਆ, ਇਹਦਾ ਕੋਈ ਪਤਾ ਨਹੀਂ ਚੱਲਦਾ ਪਿਆ। ਕਈ ਲੋਕਾਂ ਨੂੰ ਜਿਹੜਾ ਕੰਮ ਕਾਰ ਤੋਂ ਆਉਂਦੇ ਆ, ਕਈਆਂ ਨੂੰ ਦਰਦ ਦਿਲ 'ਚ ਸ਼ੁਰੂ ਹੋ ਜਾਂਦੀ, ਉਹਨਾਂ ਨੂੰ ਅਟੈਕ ਆ ਜਾਂਦਾ ਵਾ। ਖਾਸ ਕਰਕੇ ਵੇਖਿਓ, ਕਈਆਂ ਨੂੰ ਪੀਲੀਆ ਸ਼ੁਰੂ ਹੋਣ ਡਿਆ ਦਿਨਾਂ ਦੇ ਵਿੱਚ, ਉਹ ਮੌਤ ਦੇ ਘਰ ਉਤਰੀ ਜਾਣ ਡੇ ਆ। ਇਹ ਵੀ ਕੋਈ ਬਿਮਾਰੀ ਆ, ਇਹ ਵੀ ਕੋਈ ਬਿਮਾਰੀ ਆ। ਗਰਮੀ ਦੇ ਵਿੱਚ ਜਿਵੇਂ ਕਹਿੰਦੇ ਕਿ ਗਰਮੀ ਨਾਲ ਬਿਮਾਰ ਹੋ ਗਿਆ, ਇਹ ਹੋ ਗਿਆ, ਨਹੀਂ, ਇਹ ਵੀ ਕੋਈ ਵਾਇਰਸ ਹੀ ਇੱਕ ਹਿਸਾਬ ਦਾ ਹੀ ਆ। ਇਹ ਦਿਨਾਂ ਦੇ ਵਿੱਚ ਆਪਣੇ ਘਰਾਂ 'ਚ ਪੱਖਾ ਲਾ ਕੇ ਠੰਡੇ ਥਾਂ ਤੇ ਰਹੋ, ਆਪਣੇ ਬੱਚੇ ਲੈ ਕੇ ਨਾ ਬਾਹਰ ਨਿਕਲੋ। ਅੱਵਲ ਤੇ ਸਾਨੂੰ ਅੱਠ ਤੋਂ ਲੈ ਕੇ ਸਵੇਰੇ ਗਿਆਰਾਂ ਵਜੇ ਤੱਕ ਆਪਣਾ ਜੋ ਵੀ ਕੰਮ ਕਰਨ ਦਿੰਦੇ ਨੇ ਕਰ ਲਓ, ਕਿਉਂਕਿ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਬਹੁਤ ਹੀ ਜ਼ਿਆਦਾ ਗਰਮੀ ਪੈਂਦੀ ਆ। ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਸੜੀ ਧੁੱਪ ਪੈਂਦੀ ਪਈ ਆ। ਆਪ ਨਾ ਨਿਕਲੋ, ਨਾ ਹੀ ਆਪਣੇ ਬੱਚੇ ਲੈ ਕੇ ਨਿਕਲੋ। ਕੋਈ ਜ਼ਰੂਰੀ ਕੰਮ ਆ, ਆਪਣਾ ਮੂੰਹ ਸਿਰ ਕਵਰ ਕਰਕੇ ਨਿਕਲੋ। ਚਲੋ ਆਪਣੇ ਜੋ ਵੀ ਵੀਰ ਭਰਾ ਸਰਦਾਰ ਵੀ ਹੈ, ਜਿਹੜੇ ਵੀ ਮੋਨੇ ਵੀ ਆ, ਖਾਸ ਕਰਕੇ ਸਿਰ ਤੇ ਕੱਪੜਾ ਬੰਨ੍ਹ ਕੇ ਨਿਕਲੋ। ਜਿਹੜੇ ਸਰਦਾਰ ਵੀਰ ਆ, ਪੱਗ ਪਰਨਾ ਬੰਨ੍ਹ ਕੇ ਨਿਕਲੋ ਤਾਂ ਜੋ ਸਿਰ 'ਚ ਧੁੱਪ ਨਾ ਵੱਜ ਸਕੇ, ਕਿਉਂਕਿ ਪੱਗ ਬੰਨ੍ਹਣ ਨਾਲ ਚਲੋ ਪਸੀਨਾ ਤਾਂ ਆਉਂਦਾ ਹੀ ਆਉਂਦਾ ਅੰਦਰ, ਪਰ ਸਾਨੂੰ ਇਹ ਪੱਗ ਜਿਹੜੀ ਸਾਡਾ ਤਾਜ ਆ, ਜਿਹੜਾ ਸਾਡਾ ਤਾਜ ਆ, ਇਹ ਸਾਨੂੰ ਗਰਮੀ ਤੋਂ ਬਚਾਉਂਦਾ ਵਾ। ਇਹ ਸਾਨੂੰ ਗਰਮੀ ਨਹੀਂ ਲਿਆਉਂਦਾ, ਸਾਨੂੰ ਗਰਮੀ ਤੋਂ ਬਚਾਉਂਦਾ ਵਾ। ਇਹ ਨਾਲ ਸਿਰ 'ਚ ਵੱਜਦੀ, ਸਾਨੂੰ ਪੱਗ ਸਾਡੀ ਦਸਤਾਰ ਬਚਾਉਂਦੀ ਆ ਕਿ ਸਾਨੂੰ ਅੰਦਰ ਗਰਮੀ ਨਹੀਂ ਲੱਗਣ ਦਿੰਦੀ। ਕਿਤੇ ਇੱਕ ਵਾਰੀ ਬੰਨ੍ਹ ਕੇ ਵੇਖਿਓ ਮੇਰੇ ਵੀਰ, ਜਿਹੜੇ ਪਰਨੇ ਬੰਨ੍ਹਣ, ਟੋਪੀਆਂ ਪਾਉਣ ਡਿਆ ਵੀ ਕਹਿੰਦੇ ਟੋਪੀ ਪਾ ਲਈਏ, ਸਿਰ 'ਚ ਧੁੱਪ ਵੱਜਦੀ ਆ। ਔਰ ਟੋਪੀ ਦੀ ਜਗ੍ਹਾ ਤੇ ਕੋਈ ਵੀ ਮਾੜਾ ਮੋਟਾ ਪਰਨਾ ਬੰਨ੍ਹ ਲਓਗੇ ਨਾ, ਤੇ ਤੁਹਾਨੂੰ ਨੁਕਸਾਨ ਨਹੀਂ ਹੋਊਗਾ, ਤੁਹਾਡਾ ਫਾਇਦਾ ਹੀ ਹੋਊਗਾ, ਕਿਉਂਕਿ ਟੋਪੀ ਨੇ ਇੰਨਾ ਕਵਰ ਨਹੀਂ ਕਰਨਾ ਜਿੰਨਾ ਪਰਨੇ ਨੇ ਜਾਂ ਪੱਗ ਨੇ ਤੁਹਾਨੂੰ ਕਵਰ ਕਰਨਾ ਵਾ। ਇਹ ਤੁਹਾਡੇ ਅੰਦਰ ਸਿਰ 'ਚ ਧੁੱਪ ਨਹੀਂ ਵੱਜਣ ਦੇਗੀ, ਨਾ ਹੀ ਤੁਹਾਨੂੰ ਬਿਮਾਰ ਹੋਣ ਦੇਵੇਗੀ। ਜੋ ਸਿਰ 'ਚ ਧੁੱਪ ਵੱਜਦੀ ਆ, ਤੁਹਾਨੂੰ ਬੁਖਾਰ, ਕੋਈ ਹੋਰ ਨਿੱਕੀ ਮੋਟੀ ਬਿਮਾਰੀ ਲੱਗ ਜਾਂਦੀ ਆ, ਜਾਂ ਤੁਸੀਂ ਪਾਣੀ ਵਾਧਾ ਘਾਟਾ ਜਦੋਂ ਪੀਂਦੇ ਸਾਨੂੰ ਲੂਜ ਦਾ ਲੂਜ ਲੂਜ ਮੋਸ਼ਨ ਲੱਗ ਜਾਂਦੇ ਆ। ਉਸੇ ਤਰ੍ਹਾਂ ਇਹ ਵੀ ਪਾਣੀ ਦੀ ਘਾਟ ਕਰਕੇ ਕੁਝ ਹੋ ਜਾਂਦਾ ਵਾ, ਕਿਸੇ ਤਰ੍ਹਾਂ ਦੀ ਬਿਮਾਰੀ ਲੱਗ ਜਾਂਦੀ ਆ।
ਸਾਡੀ ਮੇਨ ਗੱਲ ਹੈ ਕਿ ਜਦੋਂ ਗਰਮੀ 'ਚ ਬਾਹਰ ਨਿਕਲ ਆਵਾਂ ਬਾਰਾਂ ਵਜੇ ਤੋਂ ਬਾਹਰ ਖਾਸ ਕਰਕੇ, ਕਿਉਂਕਿ ਉਦੋਂ ਧੁੱਪ ਜ਼ਿਆਦਾ ਪੈਂਦੀ ਹੈ, ਸਾਨੂੰ ਆਪਣੇ ਸਿਰ ਤੇ ਪੱਗ ਦਸਤਾਰ ਸਜਾ ਕੇ ਨਿਕਲੋ, ਇਸ ਕਰਕੇ ਸਿਰ ਤੁਹਾਡੇ ਧੁੱਪ ਨਾ ਵੱਜੇ ਜਦੋਂ ਵੀ ਤੁਸੀਂ ਬਾਹਰ ਨਿਕਲਣਾ ਵਾ। ਜਿਹੜੇ ਮੇਰੇ ਵੀਰ ਕਟਿੰਗ ਵਾਲੇ, ਉਹ ਵੀ ਮਾੜਾ ਮੋਟਾ ਪਰਨਾ ਜ਼ਰੂਰ ਬੰਨਣ, ਕਿਉਂਕਿ ਇਹਨਾਂ ਨੂੰ ਕੋਈ ਬਿਮਾਰੀ ਨਾ ਲੱਗ ਸਕੇ। ਇਸ ਕਰਕੇ ਕਿ ਧੁੱਪ ਬਹੁਤ ਜ਼ਿਆਦਾ ਪੈਂਦੀ, ਧੁੱਪ ਜਦੋਂ ਸਿਰ 'ਚ ਵੱਜਦੀ ਆ ਉਦੋਂ ਹੀ ਬਿਮਾਰ ਹੋ ਜਾਂਦੇ। ਮੇਨ ਗੱਲ ਆ, ਆਪਣੇ ਸਿਰ ਕਵਰ ਕਰੋ, ਮੂੰਹ ਸਿਰ ਕਵਰ, ਕਿ ਧੁੱਪੇ ਨਾ ਬਾਹਰ ਨਿਕਲੋ। ਸਾਡੀ ਸਾਰੇ ਵੀਰ ਭਰਾਵਾਂ ਭੈਣਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਕਿਸੇ ਨੇ ਬਾਹਰ ਨਿਕਲਣਾ ਵਾ, ਭਾਵੇਂ ਮੋਨਾ ਤੇ ਭਾਵੇਂ ਸਰਦਾਰ, ਆਪਣਾ ਸਿਰ ਕਵਰ ਕਰਕੇ ਨਿਕਲੋ, ਤਾਂ ਜੋ ਸਿਰ 'ਚ ਜਦੋਂ ਧੁੱਪ ਵੱਜਦੀ ਆ ਅਸੀਂ ਬਿਮਾਰ ਹੋ ਜਾਂਦੇ ਆ। ਮੇਨ ਗੱਲ, ਅਸੀਂ ਉਦੋਂ ਹੀ ਬਿਮਾਰ ਹੁੰਦੇ ਆ ਕਿਉਂਕਿ ਸਿਰ 'ਚ ਧੁੱਪ ਵੱਜਣ ਟਾਈਮ ਸਿਰ ਪੀੜ ਹੋਣ ਟਾਈਮ ਦੀ ਕਈਆਂ ਸਿਰ ਪੀੜ ਕਈ ਔਖਾ ਹੁੰਦਾ। ਤਾਂ ਕਦੀ ਵੀ ਪੱਗ ਬੰਨਣ ਨਾਲ, ਪਰਨਾ ਬੰਨਣ ਨਾਲ ਧੁੱਪ ਨਹੀਂ ਸਿਰ 'ਚ ਵੱਜਦੀ। ਉਹ ਕਵਰ ਕਰਨ ਨਾਲ ਸਾਨੂੰ ਠੰਡਕ ਮਿਲਦੀ, ਸਰੀਰ ਸਾਡਾ ਸਿਰ ਸਹੀ ਰਹਿੰਦਾ ਵਾ, ਸਿਰ ਤੋਂ ਹੀ ਸਾਨੂੰ ਬਚਾ ਰਹਿੰਦਾ ਵਾ। ਜਦੋਂ ਅਸੀਂ ਪਗੜੀ ਬੰਨ੍ਹ ਲੈਂਦੇ ਆ, ਪੱਗ ਅਸੀਂ ਬੰਨ੍ਹ ਲੈਂਦੇ ਆ, ਸਾਨੂੰ ਕਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਪਸੀਨਾ ਜ਼ਰੂਰ ਸਿਰ 'ਚ ਆਇਆ ਹੋਊਗਾ ਮਾੜਾ ਮੋਟਾ, ਪਰ ਧੁੱਪ ਜਿਹੜੀ ਆ ਪੱਗ ਸਾਡੀ ਦਸਤਾਰ ਕਵਰ ਕਰ ਲੈਂਦੀ ਆ। ਇਸ ਕਰਕੇ ਅਸੀਂ ਆਪਣਾ ਪਰਨਾ ਜਾਂ ਪੱਗ ਬੰਨ੍ਹ ਕੇ ਰੱਖੋ, ਕਿਉਂਕਿ ਟੋਪੀ ਨੇ ਕਵਰ ਨਹੀਂ ਜੇ ਕਰਨਾ। ਪੱਗ ਬੰਨਾਂਗੇ, ਸਾਡੇ ਕੰਨਾਂ ਤੋਂ ਲੈ ਕੇ ਮੱਥੇ ਤੱਕ ਪੂਰਾ ਕਵਰ ਰਹੇਗਾ। ਕਈ ਵੀਰ ਸਾਨੂੰ ਜਿਹੜੇ ਕਵਰ ਨਹੀਂ ਕਰਨ ਦੇ, ਉਹ ਆਪਣਾ ਹੋਂਦ ਤੋਂ ਹੀ ਕਵਰ ਕਰ ਲੈਣਗੇ, ਕਿਉਂਕਿ ਇਹ ਇੱਕ ਦੋ ਮਹੀਨੇ ਲਗਾਤਾਰ ਬਹੁਤ ਤੇਜ਼ ਗਰਮੀ ਪੈਣ ਡਈ ਆ, ਤੇ ਆਪਣਾ ਬਚਾਅ ਖੁਦ ਕਰਨ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤਾਂ ਜੋ ਮੇਰੇ ਵੀਰ ਭਰਾ ਭੈਣਾਂ ਵੀ ਆ, ਉਹ ਵੀ ਆਪਣਾ ਸਿਰ ਕਵਰ ਕਰਕੇ, ਮੂੰਹ ਸਿਰ ਚੰਗੀ ਤਰ੍ਹਾਂ ਕਵਰ ਕਰਕੇ ਬਾਹਰ ਨਿਕਲੋ। ਆਪਣੇ ਬੱਚੇ ਲੈ ਕੇ ਨਾ ਜਾਓ ਇਹ ਦਿਨਾਂ ਦੇ ਵਿੱਚ, ਖਾਸ ਕਰਕੇ ਘਰੇ ਹੀ ਪੜ੍ਹਾਓ ਬੱਚਿਆਂ ਨੂੰ। ਕੋਈ ਟਿਊਸ਼ਨ ਸੈਂਟਰ ਤੇ ਵੀ ਖਾ ਜਾਂਦੇ ਜੇ, ਇਹ ਦਿਨਾਂ ਛੁੱਟੀਆਂ ਕਰਾਓ, ਉਹਨੂੰ ਘਰੇ ਹੀ ਪੜ੍ਹਾਓ, ਆਨਲਾਈਨ ਕਲਾਸਾਂ ਲਵਾਓ ਉਹਨਾਂ ਦੀਆਂ, ਬਾਹਰ ਨਾ ਨਿਕਲਣ, ਕਿਉਂਕਿ ਧੁੱਪ ਬਹੁਤ ਹੀ ਜ਼ਿਆਦਾ ਪੈਂਦੀ ਵੀ ਬਿਮਾਰ ਹੋਣ ਡੇ ਆ। ਤੇ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਮੇਨ ਗੱਲ ਆ ਕਿ ਠੰਡਾ ਪਾਣੀ ਰੱਖਿਆ, ਜਿਹੜੇ ਕਾਂ ਚਿੜੀਆਂ ਉੜਦੇ ਆ ਉਹ ਪਾਣੀ ਪੀ ਸਕਣ, ਕਿਉਂਕਿ ਉਹਨਾਂ ਨੂੰ ਵੀ ਅਸੀਂ ਹੀ ਪਾਣੀ ਪਿਆਉਣਾ ਵਾ, ਹੋਰ ਕਿੱਥੋਂ ਸਾਨੂੰ ਪਾਣੀ ਮਿਲਣਾ ਵਾ? ਕਿਉਂਕਿ ਬਾਹਰ ਪਾਣੀ ਰੋੜਾਂਗੇ, ਜ਼ਮੀਨ ਝੱਟ ਰੁੜਦਾ ਵਾ, ਜ਼ਮੀਨ ਸੋਖ ਲੈਂਦੀ ਆ। ਤੇ ਇਸ ਕਰਕੇ ਆਪਣੀ ਘਰ ਦੀ ਛੱਤਾਂ ਦੇ ਵਿੱਚ ਰੋਜ਼ ਡੇਲੀ ਸਵੇਰੇ ਸਵੇਰੇ ਜਦੋਂ ਮਰਜ਼ੀ ਠੰਡਾ ਪਾਣੀ ਰੱਖੋ, ਸਵੇਰੇ ਸ਼ਾਮ ਜਦੋਂ ਵੀ ਰੱਖਣਾ ਠੰਡਾ ਪਾਣੀ ਰੱਖੋ, ਕੋਈ ਕਾਂ ਚਿੜੀਆਂ ਉੜਦੇ ਪਾਣੀ ਪੀਣ। ਆਪ ਬਾਹਰ ਨਿਕਲਣ ਲੱਗਿਆ ਮੇਨ ਗੱਲ ਆਪਣਾ ਮੂੰਹ ਸਿਰ ਕਵਰ ਕਰਨ। ਜਿਹੜੇ ਮੇਰੇ ਵੀਰ ਭਰਾ ਵਾ, ਸਿਰ ਤੇ ਪੱਗ ਪਰਨਾ ਬੰਨ੍ਹ ਕੇ ਹੀ ਬਾਹਰ ਨਿਕਲਣ, ਤਾਂ ਜੋ ਸਿਰ ਤੇ ਧੁੱਪ ਨਾ ਵੱਜ ਸਕੇ। ਸਿਰ ਤੋਂ ਹੀ ਬਿਮਾਰੀਆਂ ਫੈਲਦੀਆਂ ਜੇ, ਕਿਉਂਕਿ ਸਿਰ ਤੇ ਧੁੱਪ ਵੱਜੇਗੀ, ਦਿਲ ਤੱਕ ਜਾਏਗੀ, ਤੁਹਾਨੂੰ ਅਟੈਕ ਆਵੇਗਾ। ਇਸ ਕਰਕੇ ਜਦੋਂ ਵੀ ਜਾਣਾ ਵਾ, ਇਸ ਬਿਮਾਰੀ ਤੋਂ ਬਚਣ ਲਈ ਆਪਣੇ ਸਿਰ ਤੇ ਪੱਗ ਬੰਨ੍ਹ ਕੇ ਜਾਓ, ਪਰਨਾ ਬੰਨ੍ਹ ਕੇ ਜਾਓ। ਟੋਪੀ ਪਾਉਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ ਵਿੱਚ, ਕਿਉਂਕਿ ਸਾਰਾ ਹੀ ਕੰਨ ਤੋਂ ਲੈ ਕੇ ਮੱਥੇ ਤੱਕ ਕਵਰ ਹੋਣਾ ਡਾ ਪੱਗ ਦਸਤਾਰ ਨਾਲ, ਪਰਨੇ ਨਾਲ ਪੂਰਾ ਕਵਰ ਹੋਣਾ, ਕੰਨ ਮੂੰਹ ਢੱਕੇ ਹੋਣੇ ਆ। ਤੇ ਚੰਗੀ ਤਰ੍ਹਾਂ ਜਾਓ, ਕਿਉਂਕਿ ਪਰਨਾ ਬੰਨਾਂਗੇ ਕੰਨ ਤੱਕ ਜਾਊਗਾ ਤੇ ਮੱਥਾ ਵੀ ਕਵਰ ਹੋਵੇਗਾ। ਪੱਗ ਨਾਲ ਵੀ ਕੰਨ ਢੱਕੇ ਰਹਿਣਗੇ, ਮੱਥਾ ਪੂਰਾ ਕਵਰ ਹੋਏਗਾ। ਵੇਖੋ, ਮੱਥਾ ਪੂਰਾ ਕਵਰ ਹੋਇਆ। ਇਸ ਕਰਕੇ ਆਪਣਾ ਜਦੋਂ ਵੀ ਜਾਣਾ ਕਿਸੇ ਵੀਰੇ ਵੀਰ ਭਰਾ ਭੈਣ ਨੇ, ਮੂੰਹ ਸਿਰ ਬੰਨ੍ਹ ਕੇ ਕਵਰ ਕਰਕੇ ਜਾਓ, ਤਾਂ ਜੋ ਬਚ ਸਕੋਗੇ, ਨਹੀਂ ਤਾਂ ਫਿਰ ਬਿਮਾਰ ਹੀ ਰਹੋਗੇ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਮੇਰੇ ਵੀਰ ਭਰਾ ਭੈਣਾਂ ਵੀ ਜਿਹੜੇ ਵੀ ਆ, ਸਾਰੇ ਮੂੰਹ ਸਿਰ ਕਵਰ ਕਰਕੇ ਜਾਣ ਕਿ ਧੁੱਪ ਬਹੁਤ ਜ਼ਿਆਦਾ ਪੈਂਦੀ ਪਈ ਆ। ਖਾਸ ਕਰਕੇ ਇਹੀ ਹੈ ਕਿ ਬਾਰਾਂ ਵਜੇ ਤੋਂ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਬਾਹਰ ਨਾ ਹੀ ਨਿਕਲਿਆ ਜਾਵੇ, ਸਭ ਨੂੰ ਵਧੀਆ। ਜਿਹੜੇ ਜ਼ਰੂਰੀ ਕੰਮ ਪੈਂਦਾ ਵਾ, ਮੇਰੇ ਵੀਰ ਜਿਹੜੇ ਕਟਿੰਗ ਵਾਲੇ ਆ, ਭਾਵੇਂ ਸਰਦਾਰ ਵੀ, ਦੋਨੇ ਮੂੰਹ ਸਿਰ ਕਵਰ ਕਰਕੇ ਜਾਣ ਤਾਂ ਜੋ ਬਚਾਅ ਹੋ ਸਕੇ ਤੇ ਆਪਣੇ ਬੱਚੇ ਲੈ ਕੇ ਬਾਹਰ ਨਾ ਜਾਣ। ਧੰਨਵਾਦ ਜੀ।